ਜਿਸ ਜਨਾਨੀ ਨੇ ਖਾਧੀ ਇਹ ਫਲੀ, ਉਸ ਦੀ ਬਾਂਝ ਕੁੱਖ ਹੋ ਜਾਏਗੀ ਹਰੀ, ਘਰ ਉਹਨਾਂ ਦੇ ਖਿੜੇਗੀ ਬੱਚੇ ਵਾਲੀ ਕਲੀ। ਉਹਨਾਂ ਦੀ ਜਿਹੜੀ ਐਗ ਕੁਆਲਿਟੀ ਹੈ, ਉਹ ਮਤਲਬ ਉਸ ਲੈਵਲ ਦੀ ਨਹੀਂ ਹੈ ਜਿਸ ਲੈਵਲ ਦੀ ਹੋਣੀ ਚਾਹੀਦੀ ਹੈ, ਜਿੱਥੇ ਜਾ ਕੇ ਐਗ ਰੈਪਚਰ ਹੋ ਸਕੇ। ਕੀ ਕਾਰਨ ਮੰਨਦੇ ਹੋ?
ਇਹ ਮਿਰੈਕਲ ਸੁਹਾਂਜਣਾ ਹੈ ਜਿਹੜਾ, ਇਹ ਮਿਰੈਕਲ ਟਰੀ ਹੈਗਾ। ਇਹ ਇਨਫਰਟੀਲਿਟੀ ਵਾਸਤੇ ਬਹੁਤ ਜ਼ਿਆਦਾ ਬੈਨੀਫਿਟ ਕਰਦਾ ਹੈ, ਕਿਉਂਕਿ ਸਰ ਇਹਦੇ ਵਿੱਚ ਆਇਰਨ, ਫੋਲੇਟ, ਜ਼ਿੰਕ, ਜਿਨ੍ਹਾਂ ਨੂੰ ਡਾਇਬੀਟੀਜ਼ ਹੈਗੀ ਹੈ ਉਹਨਾਂ ਲਈ ਇਹ ਬਹੁਤ ਜ਼ਿਆਦਾ ਫਾਇਦਾ ਕਰੇਗੀ। ਜਿਵੇਂ ਅਸੀਂ ਹੁਣੇ ਗੱਲ ਕੀਤੀ ਨਾ ਸਰ, ਜਦੋਂ ਬਾਡੀ ਦੇ ਵਿੱਚ ਇਨਸੂਲਿਨ ਸੈਂਸਿਟੀਵਿਟੀ ਹੋ ਜਾਂਦੀ ਹੈਗੀ ਹੈ, ਉਦੋਂ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਆ। ਤਾਂ ਇਹਨੇ ਹਾਰਮੋਨ ਇੰਬੈਲੈਂਸ ਦੇ ਵਿੱਚ ਸਰ, ਅਸੀਂ ਤਾਂ ਹੀ ਕਹਿੰਦੇ ਮਿਰੈਕਲ ਟਰੀ, ਇਹਨੇ ਬਹੁਤ ਜ਼ਿਆਦਾ ਫਾਇਦਾ ਕਰਨਾ ਹੈ। ਮੋਸਟ ਪ੍ਰੋਬੇਬਲੀ ਅੱਜ ਦੇ ਦਿਨਾਂ 'ਚ AMH ਲੋ ਹੀ ਆ ਰਿਹਾ ਲੇਡੀਜ਼ ਦਾ, ਪਰ ਜਦੋਂ AMH ਚੰਗਾ ਵੀ ਹੁੰਦਾ ਜਾਂ ਤਾਂ ਉਹਨਾਂ ਦੇ ਹਾਰਮੋਨ ਬੈਲੈਂਸ ਹੋਣ ਕਰਕੇ ਉਹਨਾਂ ਨੂੰ PCOD ਦੀ ਪ੍ਰੋਬਲਮ ਹੁੰਦੀ ਹੈ, ਥਾਇਰਾਇਡ ਦੀ ਪ੍ਰੋਬਲਮ ਆ ਜਾਂਦੀ ਹੈਗੀ ਹੈ, ਉਹਨਾਂ ਦੇ ਫਾਈਬਰੋਇਡ ਸਿਸਟ ਬਣ ਜਾਂਦੀਆਂ ਹੈਗੀਆਂ। ਐਗ ਕੁਆਲਿਟੀ ਲੋ ਵਾਲਿਆਂ ਲਈ ਅੱਜ ਮੈਂ 7 ਫੂਡ ਰੱਖੇ ਆ ਜਿਹੜਾ ਕਿ ਓਵਰਆਲ ਸੋਲਿਊਸ਼ਨ ਦੇ ਦੇਣਗੇ। ਐਗ ਕੁਆਲਿਟੀ ਦੀ ਹੁਣੇ ਗੱਲ ਕੀਤੀ ਤਾਂ ਉਹ ਇਹ ਗਰਭ ਧਾਰਕ ਯੋਗ ਲੈ ਸਕਦੇ ਹੈਗੇ ਆ ਸਰ। ਇਹਦੇ ਚ 12 ਟੈਬਲੇਟ ਹੈ ਸਰ, 12 ਟੈਬਲੇਟ ਨਹੀਂ ਉਹਨਾਂ ਦਾ ਜਿਹੜਾ ਐਗ ਕੁਆਲਿਟੀ ਰਿਕਵਰ ਕਰ ਦੇਣੀ ਹੈ। ਸੌਂਫ ਦਾ ਪਾਣੀ ਪੀਣ ਦੇ ਨਾਲ ਇਹਨਾਂ ਦਾ ਜਿਹੜਾ ਯੂਟਰਸ ਹੈ ਸਰ, ਓਵੂਲੇਸ਼ਨ ਵਧੀਆ ਹੋਏਗਾ, ਸਟਰੋਂਗ ਹੋਏਗਾ, ਔਰ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਨਹੀਂ ਹੁੰਦੀ ਤਾਂ ਇੰਪਲਾਂਟੇਸ਼ਨ ਵੀ ਹੋਏਗੀ। ਇਹ ਸੋਮਿਆ ਸ਼ਤਾਵਰ ਦਾ ਘਿਓ ਹੈ। ਤੇ ਇੱਕ ਚੀਜ਼ ਹੋਰ ਅਸੀਂ ਕਲੀਅਰ ਕਰ ਦਈਏ ਕਿ ਸ਼ਤਾਵਰ ਜਦ ਲੈਣੀ ਹੈਗੀ ਪੇਸ਼ੈਂਟ ਨੇ, ਉਹ ਤਾਂ ਰੂਟੀਨ 'ਚ ਹੀ ਰੱਖਣ ਸਰ, ਮਾਰਨਿੰਗ ਤੇ ਈਵਨਿੰਗ 2 ਟਾਈਮਸ ਅਗਰ ਦੁੱਧ ਨਾਲ ਲੈ ਸਕਦੇ ਸ਼ਤਾਵਰ ਤਾਂ ਬਹੁਤ ਅੱਛੀ ਗੱਲ ਹੈ। ਐਗ ਦੇ ਵਿੱਚ ਸਰ ਇੱਕ ਕੋਲਾਈਨ ਹੁੰਦਾ, ਕੋਲਾਈਨ ਦੇ ਨਾਲ ਕੀ ਹੋਏਗਾ, ਐਸਟ੍ਰੋਜਨ ਤੇ ਪ੍ਰੋਜੈਸਟਰੋਨ ਬੈਲੈਂਸ ਹੋਣਗੇ, ਉਹਨਾਂ ਨੂੰ PCOD ਦੀ ਜਾਂ ਹਾਰਮੋਨ ਇੰਬੈਲੈਂਸ ਦੀ ਪ੍ਰੋਬਲਮ ਹੈ ਤਾਂ ਐਗ ਦੇ ਨਾਲ ਰਿਜ਼ੋਲਵ ਹੋ ਜਾਣੀ ਹੈ। ਇੱਥੋਂ ਤੱਕ ਕਿ ਪ੍ਰੋਟੀਨ ਦਾ ਬਹੁਤ ਵੱਡਾ ਹਾਈ ਪ੍ਰੋਟੀਨ ਇਹਦੇ 'ਚ ਹੁੰਦਾ ਹੈ। ਕੁਆਲਿਟੀ ਸੀਗੀ ਉਹ 12% ਹੀ ਸੀਗੀ, ਔਰ ਵਿਦ ਇਨ ਅ ਮੰਥ ਉਹਨਾਂ ਨੇ ਯੂਜ਼ ਕੀ ਕੀਤਾ ਸਰ, ਕਾਊਂਟੈਕਸ ਪਾਊਡਰ ਔਰ ਪੁਸ਼ਪੈਕਸ ਟੈਬਲੇਟ ਤੇ ਨਾਲ ਉਹਨਾਂ ਨੂੰ ਅਸੀਂ ਵੀਰੈਕਸ ਟੈਬਲੇਟ ਲਾਈਆਂ ਸੀਗੀਆਂ ਸਰ। ਵਿਦ ਇਨ ਅ ਮੰਥ ਉਹਨਾਂ ਦੀ ਐਗ ਸਪਰਮ ਮੋਰਫੋਲੋਜੀ 62% ਆ ਗਈ ਸਰ 12% ਤੋਂ। ਇਹਦੇ ਵਿੱਚ vitamin C, D, E, K, protein, even ਇਹਦੇ ਵਿੱਚ ਸਰ ਆਇਰਨ ਡੈਫੀਸ਼ੀਐਂਸੀ ਰਿਕਵਰ ਕਰਨ ਦੀ। ਹਰ ਵਾਰ ਦੀ ਤਰ੍ਹਾਂ ਮੇਰੇ ਫੇਵਰੇਟ ਫਰੂਟ ਤਾਂ ਹੁਣ ਇਹ ਬਣ ਗਏ ਹੋਏ ਆ ਸਰ, ਅਵੋਕੈਡੋ, ਬਲੂਬੇਰੀ, ਸਟ੍ਰਾਬੇਰੀ।
ਠੀਕ ਹੋ ਗਿਆ ਜੀ, ਓਕੇ।
ਜਿਵੇਂ ਹਾਰਮੋਨ ਇੰਬੈਲੈਂਸ ਹੁੰਦੇ ਆ ਸਰ, ਉਹਨਾਂ ਨੇ ਇਹ ਹਾਰਮੋਨ ਪਾਊਡਰ, ਹਾਰਮੋਨ ਪ੍ਰੋ, ਉਹਨਾਂ ਨੇ ਸੋਚੇ ਸਮਝੇ ਬਿਨਾਂ ਇਹ ਹਾਰਮੋਨ ਪਾਊਡਰ ਲੈ ਲੈਣ, ਨਾਲ ਉਹ ਲੈਣ ਸੁਭਾਗਿਆ ਸਰ। ਇਹ ਦੋਨਾਂ ਦੇ ਇਨਟੇਕ ਦੇ ਨਾਲ ਉਹਨਾਂ ਦਾ ਕੰਮ ਲਾਜ਼ਮੀ ਵਿਦਇਨ ਅ ਮੰਥ ਹੋ ਜਾਣਾ।
ਜਿਸ ਜਨਾਨੀ ਨੇ ਖਾਧੀ ਇਹ ਫਲੀ, ਉਸ ਦੀ ਬਾਂਝ ਕੁੱਖ ਹੋ ਜਾਏਗੀ ਹਰੀ, ਘਰ ਉਹਨਾਂ ਦੇ ਖਿੜੇਗੀ ਬੱਚੇ ਵਾਲੀ ਕਲੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪ੍ਰੇਮ ayurveda, ਜਿੱਥੇ Senior nursing officer Harmeet Kaur ji ਸਾਨੂੰ ਅੱਜ ਇਹਨਾਂ ਖਾਸ ਫਲੀਆਂ ਬਾਬਤ ਬੜੀ ਡੂੰਘੀ ਜਾਣਕਾਰੀ ਦੇਣ ਵਾਲੇ ਨੇ, ਖਾਸ ਕਰਕੇ ਉਹਨਾਂ ਭੈਣਾਂ ਨੂੰ ਜਿਨ੍ਹਾਂ ਭੈਣਾਂ ਦੀ ਕੁੱਖ ਇਸ ਵੇਲੇ ਬਾਂਝ ਹੋਣ ਦਾ ਦਾਗ ਝੱਲ ਰਹੀ ਹੈ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਦੀਵਾਲੀ ਮੌਕੇ ਦੇ ਮੁਬਾਰਕਾਂ। ਤੇ ਵੈਸੇ ਵੀ ਉਹ ਸਾਡੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਆ, ਤੇ ਪਿਆਰ ਹੀ ਨਹੀਂ, ਉਹ ਸਾਡੇ ਫਾਰਮੂਲੇਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਜਿਹਦੇ ਕਰਕੇ ਉਹ ਕਨਸੀਵ ਕਰ ਜਾਂਦੇ। ਜਿਹੜੇ ਤੁਸੀਂ ਅੱਜ ਹਰੇ ਭਰੇ ਬਾਰੇ ਗੱਲ ਕੀਤੀ, ਹੁਣ ਤੁਹਾਡੇ ਹੀ ਇਸ ਹਰੇ ਭਰੇ ਕੰਟੈਕਸਟ ਤੇ ਮੈਂ ਵੀ ਸਰ ਕੁਝ ਕਹਿਣਾ ਚਾਹਾਂਗੀ।
ਜੀ, ਜੀ ਜੀ,
ਮੈਂ ਇਹ ਕਹਿਣਾ ਚਾਹਾਂਗੀ ਕਿ we should avoid white and adapt such kind of light.
ਉਹ ਕਿਵੇਂ ਮਤਲਬ?
ਸਰ ਲਾਈਟ ਮਤਲਬ ਲਾਈਟ ਸਿਰਫ ਇਹ ਨਹੀਂ ਅਸੀਂ ਅਡੈਪਟ ਕਰਨੀ, ਲਾਈਟ ਤਾਂ ਦੀਵਾਲੀ ਦੇ ਮੌਕੇ ਤੇ ਸਾਰਿਆਂ ਨੇ ਲਾਉਣੀ ਹੈ, ਲਾਈਟ ਦੀਵੇ ਤੇ ਸਭ ਨੇ ਲਾਉਣੇ ਆ, ਤੇ ਅਸੀਂ ਲਾਈਟ ਆਪਣੇ ਅੰਦਰ ਜਗਾਉਣੀ ਆ।
ਅੱਛਾ, ਮੈਨੂੰ ਲੱਗਿਆ ਕਿ ਤੁਸੀਂ ਕਹਿ ਰਹੇ ਵੀ avoid white, adopt light, light adopt ਕਰ ਲਈਏ। ਤੁਸੀਂ ਦੀਵਾਲੀ ਵਾਲਾ ਮਾਹੌਲ ਪੂਰਾ ਬਣਾ ਕੇ ਰੱਖਿਆ।
ਪੂਰਾ ਇਸ ਕਰਕੇ ਬਣਾਇਆ। ਦੇਖੋ ਹੁਣ ਤੁਸੀਂ ਵੀ ਇੱਕ ਆਮ ਫੀਲਿੰਗ ਦੇ ਨਾਲੋਂ ਬਹੁਤ ਵਧੀਆ ਫੀਲ ਕਰ ਰਹੇ ਹੋ।
ਹਾਂਜੀ,
ਜਦੋਂ ਅਸੀਂ ਖੁਸ਼ ਹੁੰਨੇ ਆ, ਸਾਨੂੰ ਖੁਸ਼ ਹੋਣ ਵਾਸਤੇ ਵੀ ਤਾਂ ਇੱਕ ਮਾਹੌਲ ਚਾਹੀਦਾ ਹੁੰਦਾ।
ਠੀਕ ਹੈ,
ਜਿਸ ਤਰ੍ਹਾਂ ਵੀ ਕਿਸੇ ਵੀ ਦੁੱਖ ਮੌਕੇ ਤੇ ਇੱਕ ਮਾਹੌਲ ਬਣ ਜਾਂਦਾ ਵੀ ਕਿਸੇ ਨੂੰ ਵੀ ਪ੍ਰੋਬਲਮ ਹੁੰਦੀ ਹੈ, ਕਿਸੇ ਡੈਥ ਹੋ ਜਾਂਦੀ ਹੈ, ਪਰ ਸਾਨੂੰ ਸੁੱਖ ਵੇਲੇ ਦਾ, ਖੁਸ਼ੀ ਵੇਲੇ ਦਾ ਜੇ ਅਸੀਂ ਮਾਹੌਲ ਬਣਾਉਂਦੇ ਹਾਂ ਤਾਂ ਸਾਈਕੋਲੋਜੀਕਲੀ ਸਾਡਾ ਜਿਹੜਾ ਮਾਈਂਡ ਹੈ ਨਾ, ਸਾਡੀ ਪਿਚਿਊਟਰੀ ਗਲੈਂਡ, ਹਾਈਪੋਥੈਲਮਸ, ਇਹ ਸਾਰਾ ਸਾਡੀ ਰਿਪਰੋਡਕਟਿਵ ਆਰਗਨ ਨੂੰ ਪੋਜ਼ਿਟਿਵ ਮੈਸੇਜ ਕਰਦਾ।
ਓਕੇ। ਅੱਛਾ, ਤੁਸੀਂ ਇੱਕ ਗੱਲ ਸਟਾਰਟਿੰਗ ਦੇ ਵਿੱਚ ਹੀ ਕਹੀ ਹੈ ਕਿ ਜਿਹੜੀਆਂ ਇਹ ਫਲੀਆਂ ਹੈਗੀਆਂ ਨੇ, ਇਹ ਬਾਂਝ ਕੁੱਖ ਨੂੰ ਹਰੀਆਂ ਬਣਾ ਦਿੰਦੀਆਂ ਨੇ। ਉਹ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ, ਪਰ ਮੈਂ ਇਸ ਵੇਲੇ ਜਿਹੜੀ ਪ੍ਰੋਬਲਮ ਹੈ ਨਾ, ਬਹੁਤ ਸਾਰੀਆਂ ਭੈਣਾਂ ਨੇ ਮੈਸੇਜ ਵੀ ਕੀਤੇ, ਫੋਨ ਵੀ ਕੀਤੇ, ਤੁਹਾਡੇ ਤੱਕ ਵੀ ਸੁਨੇਹੇ ਪਹੁੰਚਦੇ ਕੀਤੇ ਉਹਨਾਂ ਨੇ ਕਿ ਉਹਨਾਂ ਦੀ ਜਿਹੜੀ ਐਗ ਕੁਆਲਿਟੀ ਹੈ ਉਹ ਮਤਲਬ ਉਸ ਲੈਵਲ ਦੀ ਨਹੀਂ ਹੈ ਜਿਸ ਲੈਵਲ ਦੀ ਹੋਣੀ ਚਾਹੀਦੀ ਹੈ ਜਿੱਥੇ ਜਾ ਕੇ ਐਗ ਰੈਪਚਰ ਹੋ ਸਕੇ। ਕੀ ਕਾਰਨ ਮੰਨਦੇ ਹੋ?
ਸਰ ਕਈ ਵਾਰੀ ਕੀ ਹੁੰਦਾ ਕਿ AMH ਵੀ ਠੀਕ ਹੁੰਦਾ, ਵੈਸੇ ਤਾਂ ਮੋਸਟ ਪ੍ਰੋਬੇਬਲੀ ਅੱਜ ਦੇ ਦਿਨਾਂ 'ਚ AMH ਲੋ ਹੀ ਆ ਰਿਹਾ ਲੇਡੀਜ਼ ਦਾ, ਪਰ ਜਦੋਂ AMH ਚੰਗਾ ਵੀ ਹੁੰਦਾ ਜਾਂ ਤਾਂ ਉਹਨਾਂ ਦੇ ਹਾਰਮੋਨ ਬੈਲੈਂਸ ਹੋਣ ਕਰਕੇ ਉਹਨਾਂ ਨੂੰ PCOD ਦੀ ਪ੍ਰੋਬਲਮ ਹੁੰਦੀ ਹੈ, ਥਾਇਰਾਇਡ ਦੀ ਪ੍ਰੋਬਲਮ ਆ ਜਾਂਦੀ ਹੈਗੀ ਹੈ, ਉਹਨਾਂ ਦੇ ਫਾਈਬਰੋਇਡ ਸਿਸਟ ਬਣ ਜਾਂਦੀਆਂ ਹੈਗੀਆਂ, ਜਿਹਦੇ ਕਾਰਨ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਵਧੀਆ ਨਹੀਂ ਹੁੰਦੀ ਤੇ ਉਹ ਕਨਸੀਵ ਨਹੀਂ ਕਰ ਪਾਉਂਦੀਆਂ। ਔਰ ਇਹਨਾਂ ਚੀਜ਼ਾਂ ਸਾਰੀਆਂ ਦਾ ਇਫੈਕਟ ਐਗ ਨੂੰ ਲੋ ਕਰਨ ਦੇ ਵਿੱਚ ਹੁੰਦਾ ਹੀ ਹੁੰਦਾ। ਹੁਣ ਇੱਥੇ ਸਵਾਲ ਸਭ ਤੋਂ ਵੱਡਾ ਇਹ ਬਣਦਾ, ਜੋ ਮੇਰੇ ਪੇਸ਼ੈਂਟ ਮੈਨੂੰ ਕਹਿੰਦੇ ਆ ਵੀ ਮੈਡਮ ਸਾਡੀ ਐਗ ਕੁਆਲਿਟੀ ਪੂਅਰ ਹੈ, ਕੀ ਇਹ ਰਿਜੂਵੀਨੇਟ ਹੋ ਸਕਦੀ ਹੈ?
ਜੀ, ਮੇਰਾ ਸਵਾਲ ਵੀ ਇਹੀ ਹੈ।
ਹਾਂ, ਸਭ ਤੋਂ ਵੱਡਾ ਸਵਾਲ ਅਕਸਰ ਇਹੀ ਆਉਂਦਾ ਤੇ ਕੀ ਅਸੀਂ ਐਗ ਕੁਆਲਿਟੀ ਨੂੰ ਕਵਰ ਕਰ ਸਕਦੇ ਹਾਂ? ਸਰ ਤੁਸੀਂ ਦੇਖੋ, ਤੁਸੀਂ ਮੰਨ ਲਓ 5 ਮੈਂਬਰਸ ਏਜਡ ਦੇਖੇ ਆ 60 ਜਾਂ 70 ਸਾਲ ਦੇ, ਤੁਸੀਂ ਇਹਨਾਂ 70 ਸਾਲਾਂ ਦੇ ਵਿੱਚ ਮੰਨ ਲਓ 60 to 70 ਹੈ, 5 ਮੈਂਬਰਾਂ ਦੀ ਜਿਹੜੀ ਏਜ ਹੈ, ਉਹਨਾਂ ਦੀ ਜਿਹੜੀ ਗੋਡਿਆਂ ਗੁੱਟਿਆਂ ਦੀ ਪ੍ਰੋਬਲਮਸ ਹੈ, ਸ਼ਾਰੀਰਿਕ ਪ੍ਰੋਬਲਮ ਹੈ, ਉਹ ਸੇਮ ਨਹੀਂ ਹੁੰਦੀ। ਕਿਉਂ? ਕਿਉਂਕਿ ਉਹਨਾਂ ਦਾ ਲਾਈਫ ਸਟਾਈਲ ਤੇ ਡਾਈਟ ਸਟਾਈਲ ਸੇਮ ਨਹੀਂ ਹੁੰਦਾਗਾ। ਉਹ ਕੁਝ 70 ਸਾਲ ਦਾ ਵੀ ਜਿਹੜਾ ਉਹ ਲੱਗਦਾ ਹੀ ਨਹੀਂ, ਉਹ ਲੱਗਦਾ ਹੀ 35 40 ਦਾ ਹੈ।
ਠੀਕ ਹੈ।
ਸਾਨੂੰ ਆਪਣੀ ਬਾਡੀ ਨੂੰ ਰਿਜੂਵੀਨੇਟ ਕਰਨਾ ਪਏਗਾ ਲਾਈਫ ਤੇ ਡਾਈਟ ਸਟਾਈਲ ਨਾਲ। ਤੇ ਅੱਜ ਅਸੀਂ ਇੱਕ ਸੱਤ ਚੀਜ਼ਾਂ ਰੱਖੀਆਂ ਜਿਨ੍ਹਾਂ ਦੀ ਐਗ ਕੁਆਲਿਟੀ ਲੋ ਹੈ। ਮੇਨ ਐਗ ਕੁਆਲਿਟੀ ਲੋ ਵਾਲਿਆਂ ਲਈ ਅੱਜ ਮੈਂ ਸੱਤ ਫੂਡ ਰੱਖੇ ਆ ਜਿਹੜਾ ਕਿ ਓਵਰਆਲ ਸੋਲੂਸ਼ਨ ਦੇ ਦੇਣਗੇ ਇਸ ਮੌਕੇ ਤੇ।
ਚਲੋ, ਅਸੀਂ ਤੁਹਾਨੂੰ ਸੱਤ ਫੂਡ ਵੀ ਦਿਖਾ ਦਿੰਦੇ ਆ। ਇਹ ਪਹਿਲਾਂ ਇਹ ਕੀ ਰੱਖਿਆ ਜੀ? ਇਹ ਢੱਕ ਕੇ ਕੀ ਰੱਖਿਆ ਹੋਇਆ? ਅਨਾਰਾਂ ਦੇ ਛਿਲਕੇ ਦੇ ਹੇਠਾਂ ਕੀ ਢੱਕ ਕੇ ਰੱਖਿਆ ਜੀ?
ਸਰ, ਇਹ ਢੱਕਿਆ ਇਸ ਕਰਕੇ ਹੀ ਹੈ ਕਿਉਂਕਿ ਹੁਣ ਦੇਖੋ, ਲਾਈਟ ਦੀ ਗੱਲ ਚੱਲੀ ਸੀ ਨਾ ਅੱਜ, ਰੋਸ਼ਨੀ ਦੀ ਗੱਲ। ਹੁਣ ਇਹਦੇ ਵਿੱਚ ਦੇਖਣਾ, ਇਹ ਤਾਂ ਤੁਸੀਂ ਮੈਨੂੰ ਪਤਾ ਹੈ ਕਿ ਇਹ ਪੇਸ਼ੈਂਟ ਸੁੱਟ ਦਿੰਦੇ ਆ, ਅਨਾਰ ਛਿਲਕੇ ਖਾ ਲੈਂਦੇ ਤਾਂ ਸੁੱਟ ਦਿੰਦੇ ਆ। ਇਹ ਅਨਾਰਾਂ ਦੇ ਛਿਲਕੇ ਹੈ ਨਾ, ਪਰ ਜੇ ਹੁਣ ਮੈਂ ਲਾਈਟ ਜਗਾਉਣੀ ਹੈ ਨਾ ਸਰ, ਹੁਣ ਮੈਂ ਲਾਈਟ ਜਗਾ ਕੇ, ਮਤਲਬ ਜਿਹੜੀ ਮੇਰੀ ਵੇਸਟ ਚੀਜ਼ ਹੈ, ਮੈਂ ਤਾਂ ਇਹਦੀ ਵੀ ਲਾਈਟ ਜਗਾ ਦੇਣੀ ਆ। ਦੇਖੋ ਹੁਣ ਇਹਦੇ ਅੰਦਰ ਕੀ ਹੈ ਸਰ?
ਅਨਾਰ ਜੀ।
ਅਨਾਰ ਹੈ। ਤੇ ਹੁਣ ਸਿਮਿਲਰਲੀ ਮੈਂ ਇਹਨਾਂ ਦਾ ਵੀ ਯੂਜ਼ ਕਰਨਾ ਸਰ।
ਮਤਲਬ ਇਹ ਛਿਲਕਿਆਂ ਦਾ ਵੀ ਯੂਜ਼ ਕਰਨਾ ਹੈ?
ਇਹ ਛਿਲਕਿਆਂ ਦਾ ਵੀ ਯੂਜ਼ ਕਰਨਾ।
ਅੱਛਾ, ਤੁਸੀਂ ਛਿਲਕੇ ਅਲੱਗ ਤੋਂ ਕੱਢ ਕੇ ਰੱਖੇ ਨੇ। ਨਹੀਂ, ਅਨਾਰਾਂ ਦੇ ਛਿਲਕਿਆਂ ਦਾ ਕੀ ਯੂਜ਼ ਹੋ ਸਕਦਾ ਜੀ? ਅਨਾਰਾਂ ਦਾ ਤਾਂ ਅਸੀਂ ਕਹਿ ਸਕਦੇ ਹਾਂ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਤੁਸੀਂ ਫਾਇਦੇ ਦੱਸੇ ਨੇ, ਲੇਕਿਨ ਤੁਸੀਂ ਅਨਾਰ ਨੂੰ ਉਹਦੇ ਛਿਲਕਿਆਂ ਨਾਲ ਹੀ ਢੱਕ ਰੱਖਿਆ ਜੀ। ਇਹ ਕਵਰ ਕਰੂਗਾ ਇਸੇ ਤਰੀਕੇ ਨਾਲ ਐਬਡੋਮਨ ਨੂੰ?
ਸਰ ਦੇਖੋ, ਅਨਾਰ ਤਾਂ ਆਪਾਂ ਨੂੰ ਪਤਾ ਹੀ ਹੈ। ਹੁਣ ਅਸੀਂ ਗੱਲ ਕੀਤੀ ਕਿ ਵੀ ਰੰਗ ਬਰੰਗੀਆਂ ਚੀਜ਼ਾਂ, ਜ਼ਿੰਦਗੀ ਨੂੰ ਰੰਗੀਨ ਬਣਾਉਣਾ ਅਸੀਂ, ਹਨਾ? ਤਾਂ ਹੁਣ ਅਸੀਂ ਇਹ ਜਿਹੜਾ ਜੂਸ ਤੁਸੀਂ ਹੁਣੇ ਚੱਕਿਆ ਸਰ, ਇਹ ਜੂਸ ਅਸੀਂ ਕਾਹਦਾ ਬਣਾਇਆ ਹੈ? ਇਹ ਅਨਾਰ ਦੀਆਂ ਛਿੱਲਾਂ ਦਾ ਜੂਸ ਬਣਾਇਆ।
ਅਨਾਰ ਦੀਆਂ ਛਿੱਲਾਂ ਦਾ?
ਹਾਂ, ਅਸੀਂ ਇਹਨੂੰ ਕਿਉਂ ਸੁੱਟੀਏ ਸਰ? ਅਸੀਂ ਅਨਾਰ ਦੇ ਛਿੱਲਾਂ ਦੇ ਵੀ ਜੂਸ ਬਣਾ ਦਿੱਤਾ।
ਕੀ ਬਾਤ ਹੈ।
ਹੁਣ ਜਿੰਨਾ ਫਾਇਦਾ ਇੱਕ ਅਨਾਰ ਦੇ ਵਿੱਚ ਹੀ ਆ, ਮੰਨ ਲਓ ਅਸੀਂ ਅਨਾਰ ਇਨਟੇਕ ਕਰ ਰਹੇ ਹਾਂ, ਅਨਾਰ ਦਾ ਸਰ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਵਿੱਚ ਵਿਟਾਮਿਨ ਸੀ, ਡੀ, ਈ, ਇਹਦੇ ਵਿੱਚ ਸਾਰਾ, ਈਵਨ ਆਇਰਨ ਡੈਫੀਸ਼ੀਐਂਸੀ ਦੇ ਵਿੱਚ ਵੀ ਆਇਰਨ ਬਹੁਤ ਜ਼ਿਆਦਾ ਲਿਆ ਜਾਂਦਾ ਹੈ ਨਾ। ਇਹਦੇ ਨਾਲ ਈਵਨ WBC, white ਜਿਹੜੇ ਬਲੱਡ ਸੈਲਸ ਹੈਗੇ, ਉਹ ਵੀ ਰਿਕਵਰ ਹੁੰਦੇ ਹੈਗੇ ਅਨਾਰ ਖਾਣ ਦੇ ਨਾਲ। ਤੇ ਓਵਰ
ਛਿਲਕਾ ਖਾਣ ਨਾਲ ਕੀ ਹੋਊਗਾ ਜੀ? ਸਾਨੂੰ ਤਾਂ ਇਹ ਸਮਝਾਓ। ਅਨਾਰ ਦੀ ਤਾਂ ਗੱਲ ਠੀਕ ਹੈ, ਇਹ ਛਿਲਕਾ ਤੁਸੀਂ ਬੜਾ ਅਜੀਬ ਚੀਜ਼ ਲੱਗਦੀ ਵੀ ਛਿਲਕਾ ਔਰ ਇਹ ਫਲੀਆਂ।
ਸਰ, ਹੁਣ ਅਸੀਂ ਕੀ ਕਰਨਾ, ਜਿਹੜੇ ਹੁਣ ਇਹਦੇ ਪੀਲ ਹੈ, ਆ ਛਿਲਕੇ ਹੈ ਇਹਦੇ, ਅਸੀਂ ਪੀਲ ਨੂੰ ਪਾਣੀ ਦੇ ਵਿੱਚ ਉਬਾਲਣਾ ਆ।
ਠੀਕ ਹੈ।
ਜਦੋਂ ਪਾਣੀ ਅੱਧਾ ਰਹਿ ਗਿਆ ਤੇ ਉਸ ਪਾਣੀ ਨੂੰ ਅਸੀਂ ਪੀਣਾ ਆ।
ਠੀਕ ਹੈ।
ਹੁਣ ਇਹਦੇ ਵਿੱਚ ਅਨਾਰ ਦੇ ਛਿੱਲਾਂ ਦਾ ਸਾਰਾ ਅਸਰ ਆ ਗਿਆ, ਜਿਹਦੇ ਨਾਲ ਉਹਨਾਂ ਦਾ ਰੀਪਰੋਡਕਟਿਵ ਆਰਗਨ ਜਿਹੜਾ ਹੈ ਉਹ ਰਿਜੂਵੀਨੇਟ ਹੋਣਾ।
ਓਕੇ।
ਜੀ।
ਜੀ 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 ਅੱਛਾ ਮੈਮ, ਫਿਰ ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ। ਹੁਣ ਤੁਸੀਂ ਅਨਾਰ ਬਾਬਤ ਤੇ ਦੱਸਤੇ, ਤੁਸੀਂ ਚੁਕੰਦਰ ਵੀ ਇੱਥੇ ਨਾਲ ਰੱਖਿਆ ਹੋਇਆ ਹੈ, ਸ਼ਤਾਵਰ ਵੀ ਰੱਖਿਆ ਹੋਇਆ ਹੈ, ਐਗ ਵੀ ਰੱਖੇ ਨੇ। ਇਹਦੇ ਇਹ ਕਿਸ ਚੀਜ਼ ਦਾ ਪਾਣੀ ਹੈ ਜੀ ਇਹ ਰੱਖਿਆ ਹੋਇਆ ਤੁਸੀਂ?
ਸਰ, ਇਹਦੇ ਨਾਲ ਵੀ ਆਪਾਂ ਰੱਖੀ ਹੈਗੀ ਹੈ ਸਰ, ਆ ਦੇਖੋ ਸੌਂਫ।
ਅੱਛਾ, ਜਿਸ ਚੀਜ਼ ਦਾ ਮੈਟਰ ਉਹਦੇ ਨਾਲ ਰੱਖੇ ਹੋਏ ਨਾ ਤੁਸੀਂ, ਮੈਂ ਪਤਾ ਨਹੀਂ ਲੱਗਦਾ ਨਾ ਜੀ।
ਸਰ, ਕਿਉਂਕਿ ਨਾ ਕਈ ਵਾਰੀ ਪੇਸ਼ੈਂਟ ਨੂੰ ਇਹ ਹੁੰਦਾ ਵੀ ਅਸੀਂ ਅਨਾਰ ਖਾ ਲਈਏ, ਪਰ ਅਸੀਂ ਨਾਲ ਨਾਲ ਅੱਜ ਤਾਂ ਇਹ ਚੀਜ਼ਾਂ ਰੱਖੀਆਂ ਵੀ ਸੌਂਫ ਦਾ ਤਾਂ ਮੈਂ ਹਮੇਸ਼ਾ ਹੀ ਦੱਸਦੀ ਹੈਗੀ ਆ ਕਿ ਉਹਨਾਂ ਨੇ ਓਵੂਲੇਸ਼ਨ ਟਾਈਮ ਤੇ ਰਾਤ ਨੂੰ ਅੱਧਾ ਚਮਚ ਸੌਂਫ ਕਰਨੀ ਹੈ ਤੇ ਸਵੇਰੇ ਉੱਠ ਕੇ ਇਹਦਾ ਪਾਣੀ ਪੀਣਾ ਹੈ।
ਔਰ ਸੌਂਫ ਦਾ ਪਾਣੀ ਪੀਣ ਦੇ ਨਾਲ ਇਹਨਾਂ ਦਾ ਜਿਹੜਾ ਯੂਟਰਸ ਹੈ ਸਰ, ਓਵੂਲੇਸ਼ਨ ਵਧੀਆ ਹੋਏਗਾ, ਸਟਰੋਂਗ ਹੋਏਗਾ ਔਰ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਨਹੀਂ ਹੁੰਦੀ ਤਾਂ ਇੰਪਲਾਂਟੇਸ਼ਨ ਵੀ ਹੋਏਗੀ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਸੌਂਫ ਹੈ ਡਾਈਜੈਸ਼ਨ ਵਾਸਤੇ, ਮੈਟਾਬੋਲਿਜ਼ਮ ਵਾਸਤੇ ਬਹੁਤ ਵੱਡਾ ਕੰਮ ਕਰਦਾ ਹੈ ਸਰ। ਇੱਥੋਂ ਤੱਕ ਕਿ ਇਸ ਨੇ ਜਿਹੜੀ ਮੰਦ ਅਗਨੀ ਦੀ ਅਸੀਂ ਹਮੇਸ਼ਾ ਗੱਲ ਕਰਦੇ ਹੈਗੇ ਆ, ਸੌਂਫ ਨੇ ਅਗਨੀ ਮੰਦ ਨੂੰ ਵੀ ਟ੍ਰਿਗਰ ਕਰਨਾ ਹੈ।
ਸੌਂਫ ਨੇ।
ਜੇ ਅਗਨੀ ਟ੍ਰਿਗਰ ਹੋ ਗਈ ਤਾਂ ਉਹਨਾਂ ਦਾ ਜਿਹੜਾ ਹਾਜ਼ਮਾ ਹੋਏਗਾ, ਡਾਈਜੈਸ਼ਨ ਹੋਏਗਾ, ਉਹ ਵਧੀਆ ਹੋਏਗਾ।
ਓਕੇ,
ਜੇ ਡਾਈਜੈਸ਼ਨ ਵਧੀਆ ਹੋਏਗਾ ਤਾਂ ਉਹਨਾਂ ਦਾ ਜਿਹੜਾ ਬਲੱਡ ਸਪਲਾਈ ਹੈ, ਜਿਹੜੀ ਬਲੱਡ ਦਾ ਜਿਹੜਾ ਪੀਐਚ ਲੈਵਲ ਹੈ, ਉਹ ਮੇਨਟੇਨ ਹੋਏਗਾ। ਤੇ ਹੁਣ ਇਹ ਪਾਣੀ ਅਸੀਂ ਰੱਖਿਆ ਸਰ ਸੌਂਫ ਦਾ।
ਠੀਕ ਹੈ,
ਹੁਣ ਇਹਨੂੰ ਪਾਣੀ ਨਹੀਂ ਕਵਾਂਗੇ, ਇਹਨੂੰ ਕਵਾਂਗੇ ਸੌਂਫ ਦਾ ਸ਼ਰਬਤ, ਸੌਂਫ ਸ਼ਰਦਾਈ।
ਕੀ ਬਾਤ, ਠੀਕ ਹੈ।
ਅਸੀਂ ਇਹ ਸੌਂਫ ਸ਼ਰਦਾਈ ਲੈਣੀ ਹੈ। ਹੁਣ ਇਹ ਅਸੀਂ
ਮਤਲਬ ਜਿਹਨੇ ਪੀਤੀ ਸੌਂਫ ਸ਼ਰਦਾਈ, ਬਿਮਾਰੀ ਉਹਦੇ ਨੇੜੇ ਨਾ ਆਈ।
ਹਾਂ ਸਰ, ਬਿਲਕੁਲ ਸਹੀ, ਬਿਲਕੁਲ ਸਹੀ ਕਿਹਾ ਸਰ।
ਜੀ ਜੀ ਜੀ,
ਉਹਨਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਪਾ ਲੈਣੀ ਆ ਔਰ ਅਨਾਰ ਦੇ ਵਿੱਚ ਵੀ ਥੋੜ੍ਹਾ ਮਿਸ਼ਰੀ ਐਡ ਔਨ ਕਰ ਸਕਦੇ ਆ ਟੇਸਟ ਵਾਸਤੇ, ਕਿਉਂਕਿ ਕਈ ਵਾਰੀ ਕੁੜੱਤਣ ਬਹੁਤ ਮਾਰਦਾ।
ਠੀਕ ਹੈ, ਠੀਕ ਹੈ।
ਬਾਕੀ ਗੱਲ ਇਹ ਰਹੀ ਕਿ ਜੇ ਅਸੀਂ ਕੌੜੀਆਂ ਚੀਜ਼ਾਂ ਖਾਵਾਂਗੇ ਨਾ ਸਰ, ਤਾਂ ਹੀ ਸਾਨੂੰ ਕਨਸੀਵ ਹੋਣਾ।
ਜੀ ਜੀ ਜੀ, ਇਹਨਾਂ ਫਲੀਆਂ ਬਾਬਤ ਵੀ ਅਸੀਂ ਤੁਹਾਨੂੰ ਦੱਸਾਂਗੇ, ਪਰ ਹਰਮੀਤ ਜੀ, ਇਹ ਤੁਸੀਂ ਐਗ ਵੀ ਰੱਖੇ ਨੇ ਇੱਥੇ, ਤੇ ਇਹਨਾਂ ਦਾ ਕੀ ਕੰਮ ਰਹੇਗਾ ਜੀ? ਮਤਲਬ ਐਗ ਦੀ ਕੁਆਲਿਟੀ ਨੂੰ ਮੇਨਟੇਨ ਰੱਖਣ ਵਾਸਤੇ ਜਾਂ ਵਧਾਉਣ ਵਾਸਤੇ?
ਸਰ, ਜੇ ਅਸੀਂ ਐਗ ਦੀ ਗੱਲ ਕਰੀਏ ਤਾਂ ਐਗ ਤੁਹਾਨੂੰ ਪਤਾ ਹੈ ਕਿ ਇਹ ਪ੍ਰੋਟੀਨ ਦਾ ਬਹੁਤ ਵੱਡਾ ਸੋਰਸ ਹੈ, ਠੀਕ ਹੈ ਜੀ।
ਠੀਕ ਹੈ,
ਤੇ ਐਗ ਦੇ ਵਿੱਚ ਸਰ ਇੱਕ ਕੋਲਾਈਨ ਹੁੰਦਾ। ਕੋਲਾਈਨ ਦੇ ਨਾਲ ਕੀ ਹੋਏਗਾ? ਐਸਟ੍ਰੋਜਨ ਤੇ ਪ੍ਰੋਜੈਸਟਰੋਨ ਬੈਲੈਂਸ ਹੋਣਗੇ। ਉਹਨਾਂ ਨੂੰ PCOD ਦੀ ਜਾਂ ਹਾਰਮੋਨ ਇੰਬੈਲੈਂਸ ਦੀ ਪ੍ਰੋਬਲਮ ਹੈ ਤਾਂ ਐਗ ਦੇ ਨਾਲ ਰਿਜ਼ੋਲਵ ਹੋ ਜਾਣੀ ਹੈ। ਇੱਥੋਂ ਤੱਕ ਕਿ ਪ੍ਰੋਟੀਨ ਦਾ ਬਹੁਤ ਵੱਡਾ ਹਾਈ ਪ੍ਰੋਟੀਨ ਇਹਦੇ 'ਚ ਹੁੰਦਾ ਹੈ। ਉਹਨਾਂ ਨੇ ਐਗ ਦੀ ਜ਼ਰੂਰ ਉਹਨਾਂ ਨੇ ਇਨਟੇਕ ਕਰਨੀ ਹੈ। ਤੇ ਜੇ ਲੱਗਦਾ ਹੈ ਵੀ ਉਹਨਾਂ ਨੇ ਐਗ ਨਹੀਂ ਖਾਣਾ ਹੈਗਾ ਤਾਂ ਫਿਰ ਹੋਰ ਵੀ ਪ੍ਰੋਟੀਨ ਦੇ ਸੋਰਸ, ਜਿਵੇਂ ਅਸੀਂ ਉੱਦਾਂ ਦੱਸਦੇ ਹੈਗੇ ਵੀ ਪਲਸਿਸ 'ਚ ਵੀ ਹੁੰਦੇ ਹੈਗੇ ਸਰ, ਨਟਸ ਵੀ ਲੈ ਸਕਦੇ ਹੈਗੇ ਆ, ਮੂੰਗ ਦਾਲ ਦੇ ਸਪਰਾਊਟਸ ਬਣਾ ਸਕਦੇ ਆ ਸਰ, ਉਹ ਇੱਥੋਂ ਵੀ ਲੈ ਸਕਦੇ।
ਠੀਕ ਹੈ। ਜੀ ਜੀ ਜੀ। ਅੱਛਾ, ਤੇ ਫਿਰ ਮੈਮ ਸਾਨੂੰ ਇਹ ਫਲੀਆਂ ਵੀ ਦੱਸ ਦਿਓ ਵੀ ਫਲੀਆਂ ਦਾ ਕੀ ਕੰਮ ਰਹੇਗਾ। ਤੁਸੀਂ ਕਹਿ ਰਹੇ ਵੀ ਫਲੀਆਂ ਬੜੀਆਂ ਇੰਪੋਰਟੈਂਟ ਚੀਜ਼ ਹੈਗੀਆਂ ਨੇ, ਤੇ ਫਲੀਆਂ ਤਾਂ ਇਹ ਹਰ ਕਿਤੇ ਤਾਂ ਮੈਨੂੰ ਲੱਗਦਾ ਕਿ ਮਿਲਦੀਆਂ ਨਹੀਂ ਜੀ ਹੈਗੀਆਂ। ਕਾਹਦੀਆਂ ਫਲੀਆਂ ਨੇ ਜੀ?
ਸਰ? ਇਹ ਫਲੀਆਂ ਆਪਾਂ ਇਹ ਸੁਹੰਜਣਾ ਦਾ, ਹਾਂ, ਸੁਹਾਂਜਣਾ ਦੀਆਂ ਫਲੀਆਂ ਸਰ, ਕਿਉਂਕਿ ਅੱਜ ਮੈਂ 7 ਫੂਡ 7 ਜਾਦੂ ਹੀ ਦੱਸਣੇ ਆ ਦੀਵਾਲੀ ਮੌਕੇ ਤੇ, ਠੀਕ ਹੈ ਜੀ।
ਓਹੋ, ਓਕੇ, ਹੌਲੀ ਹੌਲੀ ਪੱਤੇ ਖੋਲ ਰਹੇ ਹੋ ਤੁਸੀਂ ਅੱਜ ਸਾਰੀਆਂ। ਠੀਕ ਹੈ,
ਇਹ ਹੈਗੀ ਸਰ ਸੁਹਾਂਜਣਾ ਦੀਆਂ ਫਲੀਆਂ ਦਾ ਪਾਊਡਰ ਬਣਾਇਆ ਹੋਇਆ।
ਠੀਕ ਹੈ,
ਹਾਂ, ਉਹਨਾਂ ਨੇ ਇਹਨੂੰ ਸੁਕਾ ਕੇ ਘਰੇ ਵੀ ਬਣਾ ਲੈਣਾ ਹੈਗਾ ਤੇ ਨਹੀਂ ਤਾਂ ਉਹ ਫਰੈਸ਼ ਵੀ ਲੈ ਸਕਦੇ ਆ। ਸੁਹਾਂਜਣਾ ਦੀ ਫਲੀਆਂ ਦੀ ਸਬਜ਼ੀ ਵੀ ਬਣਾ ਸਕਦੇ ਹੈਗੇ ਆ ਸਰ, ਇਹਦਾ ਜੂਸ ਵੀ ਬਣਾ ਸਕਦੇ ਹੈਗੇ ਆ।
ਠੀਕ ਹੈ।
ਅਦਰਵਾਈਜ਼ ਉਹ ਸੁਹਾਂਜਣਾ ਦਾ ਜਿਹੜਾ ਹੈਗਾ ਆਪਣਾ ਪਾਊਡਰ ਇਹ ਇਨਟੇਕ ਕਰ ਸਕਦੇ ਆ, ਇੱਕ ਚਮਚ ਸਵੇਰੇ ਸਰ ਤੇ ਇੱਕ ਚਮਚ ਉਹ ਸ਼ਾਮ ਨੂੰ, ਕਿਸੇ ਵੇਲੇ ਵੀ ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ ਆ ਤੇ ਮਾਰਨਿੰਗ ਐਮਟੀ ਸਟਮਕ ਅਗਰ ਸੁਹਾਂਜਣਾ ਦਾ ਪਾਊਡਰ ਲੈਂਦੇ ਆ ਤੇ ਬਹੁਤ ਵਧੀਆ।
ਕਿਵੇਂ ਜੀ? ਠੀਕ ਹੈ,
ਇਹ ਮਿਰੈਕਲ ਸੁਹਾਂਜਣਾ ਹੈ ਜਿਹੜਾ, ਇਹ ਮਿਰੈਕਲ ਟਰੀ ਹੈਗਾ।
ਠੀਕ ਹੈ।
ਇਹ ਇਨਫਰਟੀਲਿਟੀ ਵਾਸਤੇ ਬਹੁਤ ਜ਼ਿਆਦਾ ਬੈਨੀਫਿਟ ਕਰਦਾ ਹੈ, ਕਿਉਂਕਿ ਸਰ ਇਹਦੇ ਵਿੱਚ iron, folate, zinc, even folic acid, ਇਹ ਸਭ ਚੀਜ਼ਾਂ ਸੁਹਾਂਜਣਾ ਦੀਆਂ ਫਲੀਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ। ਪਰ ਇੱਕ ਚੀਜ਼ ਦਾ ਧਿਆਨ ਰੱਖਣ ਸਰ, ਜਿਨ੍ਹਾਂ ਨੂੰ ਡਾਇਬਟੀਜ਼ ਹੈਗੀ ਹੈ ਉਹਨਾਂ ਲਈ ਇਹ ਬਹੁਤ ਜ਼ਿਆਦਾ ਫਾਇਦਾ ਕਰੇਗੀ। ਜਿਵੇਂ ਅਸੀਂ ਹੁਣੇ ਗੱਲ ਕੀਤੀ ਨਾ ਸਰ, ਜਦੋਂ ਬਾਡੀ ਦੇ ਵਿੱਚ ਇਨਸੂਲਿਨ ਸੈਂਸਿਟੀਵਿਟੀ ਹੋ ਜਾਂਦੀ ਹੈਗੀ ਹੈ, ਉਦੋਂ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਆ।
ਹਾਂਜੀ, ਠੀਕ ਹੈ।
ਤਾਂ ਇਹਨੇ ਹਾਰਮੋਨ ਇੰਬੈਲੈਂਸ ਦੇ ਵਿੱਚ ਸਰ, ਅਸੀਂ ਤਾਂ ਹੀ ਕਹਿੰਦੇ ਮਿਰੈਕਲ ਟਰੀ, ਇਹਨੇ ਬਹੁਤ ਜ਼ਿਆਦਾ ਫਾਇਦਾ ਕਰਨਾ ਹੈ।
ਜੀ ਜੀ
ਇਸਨੇ ਕੀ ਕਰਨਾ ਸਰ? ਇਹਨੇ ਆਮਾ, ਜਿਹੜੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਬਾਡੀ ਦੇ ਵਿੱਚ ਆਮਾ ਯਾਨੀ ਟੌਕਸਿਨ ਜਿਹੜੇ ਬਣਦੇ ਆ, ਟੌਕਸਿਨ ਨੂੰ ਕਲੀਅਰ ਕਰਨਾ, ਟੌਕਸਿਨ ਨੂੰ ਕਲੀਅਰ ਕਰਕੇ ਮੈਟਾਬੋਲਿਜ਼ਮ ਨੂੰ ਟ੍ਰਿਗਰ ਕਰਨਾ।
ਠੀਕ ਹੈ। ਜੀ। ਅੱਛਾ, ਤੇ ਫਿਰ ਮੈਮ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੱਸ ਦਿੱਤੀਆਂ ਨੇ, ਪਰ ਸਵਾਲ ਉਹੀ ਹੈ ਕਿ ਜਿਹੜੀਆਂ ਇਹ ਤੁਸੀਂ ਸੱਤ ਜਾਦੂਈ ਚੀਜ਼ਾਂ 'ਚ ਦੱਸਣ ਲੱਗੇ ਹੋ, ਕਿ ਇਹਦੇ ਨਾਲ ਐਗ ਦੀ ਕੁਆਲਿਟੀ ਮੇਨਟੇਨ ਹੋ ਸਕਦੀ ਹੈ ਜਾਂ ਕਿੰਨੀ ਪਰਸੈਂਟ ਕਿੰਨੇ ਦਿਨਾਂ 'ਚ ਵੱਧ ਸਕਦੀ ਹੈ? ਵੈਸੇ ਤੁਸੀਂ ਦੱਸੋ, ਇੱਥੇ ਸਾਈਕਲ ਵੀ ਖੜਾ ਰੱਖਿਆ ਇੱਕ ਅੱਜ ਹਰਮੀਤ ਜੀ ਨੇ, ਦੇਖੋ ਇਹ ਸਾਈਕਲ ਹੈਗਾ, ਸਾਈਕਲ ਵੀ ਸਮਝਾਂਗੇ ਅਸੀਂ ਕਿਵੇਂ ਚਲਾਉਣਾ ਹੈ। ਤੇ ਸਾਨੂੰ ਪਹਿਲਾਂ ਇਹ ਦੱਸੋ ਵੀ ਕਿਵੇਂ ਵਧਾਈ ਜਾ ਸਕਦੀ ਹੈ ਐਗ ਦੀ ਕੁਆਲਿਟੀ ਇਹਨਾਂ ਸਾਰੀਆਂ ਚੀਜ਼ਾਂ ਨਾਲ ਔਰ ਕਿੰਨੇ ਟਾਈਮ 'ਚ ਵੱਧੇਗੀ ਜੇ ਕੋਈ ਇੰਪਲੀਮੈਂਟ ਕਰੇਗਾ ਇਹ ਚੀਜ਼?
ਸਰ, ਜੇ ਇਹ ਸੱਤ ਚੀਜ਼ਾਂ ਦਾ ਇੰਪਲੀਮੈਂਟ ਕਰਦਾ ਹੈ ਤਾਂ ਮੈਨੂੰ ਲੱਗਦਾ ਕਿ 15-20 ਦਿਨਾਂ ਦੇ ਵਿੱਚ ਹੋ ਸਕਦਾ ਉਹਨੂੰ ਨੈਕਸਟ ਸਾਈਕਲ ਉਹਨੂੰ ਆਵੇ ਹੀ ਨਾ, ਉਹਦੀ ਪ੍ਰੈਗਨੈਂਸੀ ਕਨਸੀਵ ਹੋ ਜੇ, ਕਿਉਂਕਿ ਸਰ ਸੱਤਾਂ ਚੀਜ਼ਾਂ ਦੇ ਵਿੱਚ ਮੈਟਾਬੋਲਿਜ਼ਮ ਵਾਸਤੇ, ਅਗਨੀ ਟ੍ਰਿਗਰ ਕਰਨ ਵਾਸਤੇ ਔਰ AMH ਦੀ ਕੁਆਲਿਟੀ ਨੂੰ ਰਿਕਵਰ ਕਰਨ ਵਾਸਤੇ ਇਹਨਾਂ ਸੱਤਾਂ ਚੀਜ਼ਾਂ ਸਰ ਬਹੁਤ ਕੁਛ ਹੈਗਾ। ਹੁਣ ਜੇ ਅਸੀਂ ਉੱਦਾਂ ਗੱਲ ਕਰੀਏ ਕਿ ਜੇ ਇਹਨਾਂ ਸੱਤਾਂ ਚੀਜ਼ਾਂ ਤੋਂ ਬਾਹਰ ਵੀ ਉਹਨਾਂ ਨੇ ਆਉਣਾ, ਤਾਂ ਸਰ ਜਿਵੇਂ ਅਸੀਂ ਐਗ ਕੁਆਲਿਟੀ ਦੀ ਹੁਣੇ ਗੱਲ ਕੀਤੀ, ਤਾਂ ਉਹ ਇਹ ਗਰਭ ਧਾਰਕ ਯੋਗ ਲੈ ਸਕਦੇ ਹੈਗੇ ਆ ਸਰ।
ਓਕੇ, ਹਾਂਜੀ, ਠੀਕ ਹੈ।
ਇਹਦੇ 'ਚ 12 ਟੈਬਲੇਟ ਹੈ ਸਰ, 12 ਟੈਬਲੇਟ ਨਹੀਂ ਉਹਨਾਂ ਦਾ ਜਿਹੜਾ ਐਗ ਕੁਆਲਿਟੀ ਰਿਕਵਰ ਕਰ ਦੇਣੀ ਹੈ ਸਰ। ਸੁਭਾਗੇ ਦੇ ਤਾਂ ਹਰ ਵਾਰ ਦੀ ਤਰ੍ਹਾਂ ਸੁਭਾਗੇ ਦੇ ਤਾਂ ਮੇਰੇ ਕੋਲ ਕੋਈ ਵਰਡ ਹੀ ਨਹੀਂ ਹੈ ਕਿ ਮੈਂ ਕੀ ਕੀ ਇਹਦੇ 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 ਗੁਣ ਦੱਸਾਂ ਸਰ।
ਹੂੰ, ਠੀਕ ਹੈ। ਹੁਣ ਤਾਂ ਮੇਰੇ ਕੋਲ ਵੀ ਫੋਨ ਆਉਣ ਲੱਗ ਗਏ ਜੀ ਸੁਭਾਗਿਆ ਬਾਬਤ।
ਸੁਭਾਗਿਆ ਸਰ ਓਵਰਆਲ ਰਿਜ਼ਲਟ ਦਿੰਦੀ ਹੈਗੀ ਹੈ।
ਜੀ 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 ਜੀ
ਤੇ ਜਿਵੇਂ ਅਸੀਂ ਹੁਣੇ ਨਾਲ ਇੱਕ ਸ਼ਤਾਵਰੀ ਦਾ ਹੋਰ ਅਸੀਂ ਇਨਟੇਕ ਦੱਸਦੇ ਹੈਗੇ ਹਾਂ ਸਰ।
ਠੀਕ ਹੈ,
ਸ਼ਤਾਵਰ ਪਤਾ ਹੀ ਹੈ ਸਰ, ਸ਼ਤਾਵਰ ਵੀ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ ਫॉर ਫਰਟੀਲਿਟੀ, ਇਨਫਰਟੀਲਿਟੀ।
ਠੀਕ ਹੈ, ਠੀਕ ਹੈ
ਸ਼ਤਾਵਰ ਮੇਲ ਵਾਸਤੇ, ਮੇਲ ਦੇ ਬੂਸਟ ਅਪ ਕਰਨ ਵਾਸਤੇ ਔਰ ਉਹਨਾਂ ਦੇ DNA ਨੂੰ ਕਰੈਕਟ ਕਰਨ ਵਾਸਤੇ, ਅਗਰ ਕੋਈ ਕ੍ਰੋਮੋਸੋਮ ਐਬਨੋਰਮੈਲਿਟੀ ਉਹਨੂੰ ਰਿਕਵਰ ਕਰਨ ਵਾਸਤੇ ਸ਼ਤਾਵਰ ਬਹੁਤ ਅੱਛੀ ਹੈਗੀ ਹੈ। ਸ਼ਤਾਵਰ ਮੇਲ ਤੇ ਫੀਮੇਲ ਦੋਨੋਂ ਹੀ ਲੈਣ ਇਹਦਾ ਪਾਊਡਰ। ਜੇ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਸ਼ਤਾਵਰ ਦਾ ਪਾਊਡਰ ਘਰੇ ਨਹੀਂ ਬਣਾ ਪਾ ਰਹੇ, ਤਾਂ ਸਰ ਉਹ ਆਪਣੇ ਤੋਂ ਸੋਮਿਆ ਘਿਓ ਮੰਗਾ ਸਕਦੇ ਆ।
ਜੀ,
ਇਹ ਸੋਮਿਆ ਸ਼ਤਾਵਰ ਦਾ ਘਿਓ ਹੈ। ਤੇ ਇੱਕ ਚੀਜ਼ ਹੋਰ ਅਸੀਂ ਕਲੀਅਰ ਕਰ ਦਈਏ ਕਿ ਸ਼ਤਾਵਰ ਜਦ ਲੈਣੀ ਹੈਗੀ ਪੇਸ਼ੈਂਟ ਨੇ, ਉਹ ਤਾਂ ਰੂਟੀਨ 'ਚ ਹੀ ਰੱਖਣ ਸਰ, ਮਾਰਨਿੰਗ ਤੇ ਈਵਨਿੰਗ 2 ਟਾਈਮਸ ਅਗਰ ਦੁੱਧ ਨਾਲ ਲੈ ਸਕਦੇ ਸ਼ਤਾਵਰ ਤਾਂ ਬਹੁਤ ਅੱਛੀ ਗੱਲ ਆ।
ਠੀਕ ਹੈ ਜੀ ਜੀ
ਪਰ ਅਗੇਨ ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਦਾ ਬਲੱਡ ਸ਼ੂਗਰ ਪ੍ਰੋਬਲਮ ਹੈਗੀ ਹੈ, ਉਹ ਡਾਕਟਰ ਦੀ ਮੋਨੀਟਰਿੰਗ ਦੇ ਅੰਡਰ ਹੀ ਸ਼ਤਾਵਰ ਦਾ ਇਨਟੇਕ ਕਰਨ ਜੀ।
ਜੀ ਜੀ ਜੀ। ਅੱਛਾ ਮੈਮ, ਉਹ ਇੱਕ ਪੇਸ਼ੈਂਟ ਤੁਹਾਡੇ ਕੋਲ ਜੋੜਾ ਬੈਠਾ ਸੀ ਸ੍ਰੀਨਗਰ ਵਾਲਾ, MBBS ਔਰ ਜਿਹੜੇ ਡਾਕਟਰ ਜੋੜਾ ਸੀ, ਉਹਨਾਂ ਨੂੰ ਤੁਸੀਂ ਇੱਕ ਗੱਲ ਦੱਸੀ ਸੀ ਬੈਠਿਆਂ ਬੈਠਿਆਂ ਕਿ ਬਰਨਾਲੇ ਦੇ ਇੱਕ ਜੋੜੇ ਜਿਹੜੇ ਕਿ 48 ਸਾਲ ਚ ਪ੍ਰੈਗਨੈਂਸੀ ਹੋਈ ਹੈ ਉਹਨਾਂ ਨੂੰ।
ਸਰ ਐਕਚੁਅਲੀ ਦੇਖੋ, ਗੱਲ ਕਰੀਏ ਕਿ ਜਿਹੜੇ ਮੇਰੇ ਕੋਲ ਆਏ ਹੋਏ ਸੀ ਨਾ, ਉਹ ਸਰ ਉਹ ਸੀਗੇ ਜੀ ਡਾਕਟਰ MBBS ਸ਼੍ਰੀਨਗਰ ਤੋਂ ਔਰ ਇੱਕ ਸੀਗੇ ਮੇਰੇ ਕੋਲ ਜੰਮੂ ਤੋਂ ਸਰ, ਉਹਨਾਂ ਨਾਲ ਸਾਡੀ ਡਿਸਕਸ਼ਨ ਚੱਲ ਰਹੀ ਸੀਗੀ। ਤਾਂ ਮੇਰੇ ਕੋਲ ਇੱਕ ਪੇਸ਼ੈਂਟ ਇਦਾਂ ਸੀ ਸਰ, 48 ਇਅਰਸ ਦੀ ਲੇਡੀ, ਜਿਨ੍ਹਾਂ ਦਾ ਬੇਟਾ ਐਕਸਪਾਇਰ ਹੋ ਗਿਆ ਸੀਗਾ। ਹੁਣ ਤੁਸੀਂ ਆਪੇ ਹਿਸਾਬ ਲਾਓ, 48 ਸਾਲ ਦੇ ਵਿੱਚ ਬੇਟਾ ਐਕਸਪਾਇਰ ਹੋਣ ਤੋਂ ਬਾਅਦ ਲੇਡੀ ਨੂੰ ਮੀਨੋਪੌਜ਼ ਹੋਣਾ ਹੈਗਾ ਤੇ ਨਾਲ ਉਹਦੇ ਹਸਬੰਡ ਦੀ ਜਿਹੜੀ ਕੁਆਲਿਟੀ ਸੀਗੀ ਉਹ 12% ਹੀ ਸੀਗੀ। ਔਰ ਵਿਦ ਇਨ ਅ ਮੰਥ ਉਹਨਾਂ ਨੇ ਯੂਜ਼ ਕੀ ਕੀਤਾ ਸਰ? ਕਾਊਂਟੈਕਸ ਪਾਊਡਰ ਔਰ ਪੁਸ਼ਪੈਕਸ ਟੈਬਲੇਟ ਤੇ ਨਾਲ ਉਹਨਾਂ ਨੂੰ ਅਸੀਂ ਵੀਰੈਕਸ ਟੈਬਲੇਟ ਲਾਈਆਂ ਸੀਗੀਆਂ ਸਰ। ਵਿਦ ਇਨ ਅ ਮੰਥ ਉਹਨਾਂ ਦੀ ਐਗ ਸਪਰਮ ਮੋਰਫੋਲੋਜੀ 62% ਆ ਗਈ ਸਰ 12% ਤੋਂ।
ਓਕੇ, ਤੇ ਐਗ ਦੀ ਕੁਆਲਿਟੀ ਜੀ?
ਸਰ, ਜਿਹੜੀ ਫੀਮੇਲ ਸੀਗੀ, ਫੀਮੇਲ ਦਾ ਐਗ 4 mm ਤੱਕ ਦਾ ਬਣਦਾ ਸੀਗਾ ਸਰ, ਉਹ 3 ਮਹੀਨਿਆਂ ਦੇ ਵਿੱਚ ਵਿੱਚ 23 mm ਦਾ ਬਣਿਆ ਹੋਇਆ ਸੀਗਾ। ਇਹ ਗੱਲ ਮੈਂ ਡਾਕਟਰ ਨਾਲ ਡਿਸਕਸ ਕਰ ਰਹੀ ਸੀ, ਜਿਹੜੇ ਮੇਰੇ ਕੋਲ MBBS holder ਆਏ ਸੀਗੇ। ਅਸੀਂ ਉਹੀ ਡਿਸਕਸ਼ਨ 'ਚ ਸੀਗੇ ਕਿ ਜਦੋਂ 23 mm ਦਾ ਐਗ ਬਣ ਹੀ ਗਿਆ ਔਰ ਅੱਛਾ ਐਗ ਬਣਿਆ, ਫਿਰ ਅਸੀਂ ਵੇਟ ਕਾਹਦੀ ਕਰਦੇ ਹਾਂ? ਸਾਨੂੰ ਉਹਨੂੰ ਅਗਰ ਨਹੀਂ ਉੱਧਰ ਰਪਚਰ ਹੋ ਰਿਹਾ, ਸਾਨੂੰ ਕੋਈ ਨਾ ਕੋਈ ਮੈਡੀਸਨ ਦੇਣੀ ਚਾਹੀਦੀ ਜਿਹਦੇ ਨਾਲ ਉਹ ਰਪਚਰ ਹੋ ਜਾਏ ਤਾਂ ਕਿ ਉਹਨਾਂ ਦਾ ਮੁੜਿਆ ਹੋਇਆ ਬੱਚਾ ਵਾਪਸ ਆ ਜਾਏ।
ਤੇ ਫਿਰ ਜਿਹੜਾ ਇਹ ਚੀਜ਼ ਹੈਗੀ ਹੈ ਜੀ, ਇਹ ਫਲੀਆਂ ਵੀ ਉਹੀ ਕੰਮ ਕਰਨਗੀਆਂ?
ਸਰ, ਇਹ ਸੁਹਾਂਜਣਾ ਦੀਆਂ ਫਲੀਆਂ ਦਾ ਤਾਂ ਗੁਣ ਕੋਈ ਨਹੀਂ ਸਰ, ਇਹਦਾ ਤਾਂ ਆਪਾਂ ਗੱਲ ਹੀ ਨਹੀਂ ਕਰ ਸਕਦੇ ਸਰ। ਇਹ ਤਾਂ ਮੰਤਰ ਦੀ ਤਰ੍ਹਾਂ ਇਹ ਪੇਸ਼ੈਂਟ ਮੇਰੇ ਮੇਲ ਵੀ ਔਰ ਫੀਮੇਲ ਵੀ ਸਰ ਇਹ ਲੈਣ ਲੱਗ ਜਾਣ ਸੁਹਾਂਜਣਾ ਫਲੀਆਂ, ਮੈਨੂੰ ਲੱਗਦਾ ਕਿ ਵਿਦ ਇਨ ਅ ਮੰਥ ਵੀ ਰਿਜ਼ਲਟ ਦੇਣਗੀਆਂ ਸਰ ਇਹ ਤਾਂ।
ਤੇ ਕਿਵੇਂ ਕਰਨੇ ਜੀ ਇਹਨਾਂ ਫਲੀਆਂ ਦਾ?
ਸਰ, ਸੁਹਾਂਜਣਾ ਦੀ ਸਬਜ਼ੀ ਬਣ ਸਕਦੀ ਹੈਗੀ ਹੈ, ਠੀਕ ਹੈ, ਔਰ ਇਹਦਾ ਪਾਊਡਰ ਬਣਾ ਸਕਦੇ ਹੋ ਸੁਕਾ ਕੇ, ਜਿਵੇਂ ਆਪਾਂ ਪਾਊਡਰ ਬਣਾਇਆ ਹੈਗਾ। ਸਬਜ਼ੀ ਲੈਣ ਤਾਂ ਫਰੈਸ਼ ਫਲੀ ਬਹੁਤ ਅੱਛੀ ਰਹਿੰਦੀ ਹੈ ਸਰ।
ਇਹ ਆਮ ਮਿਲ ਜਾਂਦੀ ਹੈ ਜੀ?
ਹਾਂ, ਇਹ ਮਿਲ ਜਾਏਗੀ ਸਰ। ਇਹਨੂੰ ਤਾਂ ਅਸੀਂ ਕਹਿ ਸਕਦੇ ਹਾਂ ਕੁਈਨ ਆਫ ਹਰਬਸ। ਸੁਹਾਂਜਣਾ ਨੂੰ ਤਾਂ ਮੈਂ ਕੁਈਨ ਆਫ ਹਰਬਸ ਕਹਿ ਸਕਦੇ ਹਾਂ ਸਰ ਇਹਨੂੰ।
ਅੰਦਰ ਇਸ ਤਰ੍ਹਾਂ ਦਾ ਕੀ ਹੈਗਾ ਜਿਹੜਾ ਤੁਸੀਂ ਇਹਨੂੰ ਕਹਿ ਰਹੇ ਹੋ ਵੀ ਇਹ ਰਾਣੀ ਹੈਗੀ ਹੈ? ਫ੍ਰੈਗਨੈਂਸੀ ਬੜੀ ਆਉਣ ਲੱਗੀ ਜੀ ਇਹਨੂੰ।
ਸਰ, ਹੁਣ ਤੁਸੀਂ ਦੇਖੋ ਇਹਦੇ ਅੰਦਰ ਕੀ ਹੈ। ਇਹਦੇ ਅੰਦਰ ਇਹਦੇ 'ਚ ਸਰ ਬਹੁਤ ਜ਼ਿਆਦਾ ਗੁਣ ਹੈਗੇ ਆ। ਹਾਂ, ਇਹਨੇ ਸਰ ਲੋ AMH ਨੂੰ ਟ੍ਰਿਗਰ ਕਰਨਾ, ਇੱਥੋਂ ਤੱਕ ਕਿ ਇਨਕਲੂਡਿੰਗ ਜੇ ਇਹਦੇ ਨਾਲ ਸ਼ਤਾਵਰ, ਜਿਵੇਂ ਅਸੀਂ ਹੁਣੇ ਦੱਸੀ, ਸ਼ਤਾਵਰ ਲਈ ਜਾਵੇ ਤਾਂ ਇਹ ਮੈਟਾਬੋਲਿਜ਼ਮ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੁਹਾਂਜਣਾ ਦਾ ਅਸੀਂ ਕਿਉਂ ਯੂਜ਼ ਦੱਸ ਰਹੇ ਹਾਂ ਸਰ। ਬਾਡੀ ਦੇ ਵਿੱਚ ਜਦੋਂ ਵੀ ਕੋਈ ਕੁਆਲਿਟੀ ਕੁਝ ਵੀ ਆਪਾਂ ਟ੍ਰਿਗਰ ਕਰਨਾ ਹੁੰਦਾ, ਸਭ ਤੋਂ ਵੱਡੀ ਗੱਲ ਹੈ ਕਿ ਜੇ ਸਾਡੀ ਬਾਡੀ ਦਾ ਬਲੱਡ ਸਪਲਾਈ ਜਿਹੜੀ ਹੈ ਉਹ ਬਲੱਡ ਸਪਲਾਈ ਆਪਟੀਮਲ ਹੋਏਗੀ, ਬਾਡੀ ਸਾਡੀ ਆਕਸੀਡਾਈਜ਼ ਹੋਏਗੀ, ਤਾਂ ਪੀਐਚ ਲੈਵਲ ਮੇਨਟੇਨ ਹੋਏਗਾ, ਹਨਾ? ਜੇ ਫਿਰ ਵੀ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਆਂਦੀ ਹੈ ਸਰ, ਉਹਨਾਂ ਦੇ ਹਾਰਮੋਨ ਬੈਲੈਂਸ ਕਰਨ ਲਈ ਇਹ ਕੰਚਨ ਪਾਊਡਰ ਹੈ, ਕੰਚਨ ਪਾਊਡਰ ਲੈ ਸਕਦੇ ਹੈਗੇ ਹੈ। ਤੇ ਇਹਦੇ ਨਾਲ ਹੀ ਸਰ ਉਹਨਾਂ ਨੂੰ ਕਮਜ਼ੋਰੀ, ਕਿਉਂਕਿ ਕੰਚਨ
ਮੇਰਾ ਸਵਾਲ ਵੀ ਆ ਰਿਹਾ ਸੀ ਵੀ ਜੇ ਸਾਡੀ ਕੋਈ ਭੈਣ ਕਮਜ਼ੋਰੀ ਹੋਵੇ, ਸਿਰਫ ਕਮਜ਼ੋਰੀ ਕਰਕੇ ਹੀ ਕਨਸੀਵ ਨਾ ਹੁੰਦਾ ਹੋਵੇ, ਐਗ ਕੁਆਲਿਟੀ ਹਰ ਚੀਜ਼ ਠੀਕ ਹੈ, ਕਮਜ਼ੋਰੀ ਬੜੀ ਹੈ, ਤੇ ਉਹਦੇ ਨਾਲ ਯੂਟਰਸ ਵੀ ਕਮਜ਼ੋਰ ਹੈਗੀ ਹੈ, ਖੁਦ ਆਪ ਵੀ ਕਮਜ਼ੋਰ ਹੈਗੀ ਹੈ, ਖੂਨ ਵੀ ਘੱਟ ਹੈਗਾ ਉਹਦੇ ਚ। ਪਿਛਲੀ ਵਾਰ ਅਸੀਂ ਖੂਨ ਵਾਲੀ, ਬਲੱਡ ਵਾਲੀ ਗੱਲ ਕੀਤੀ ਸੀ, ਤੇ ਫਿਰ ਉਹਦੇ ਵਾਸਤੇ ਇਹਦੇ ਚੋਂ ਕਿਹੜੀ ਚੀਜ਼ ਕੰਮ ਕਰੂਗੀ? ਤੁਹਾਡਾ ਨੁਸਖਾ ਕੰਮ ਕਰੂਗਾ?
ਸਰ, ਅਸੀਂ ਹੁਣੇ ਆ ਸਾਈਕਲ ਰੱਖੀ ਨਾ ਸਰ, ਇਹਦੇ ਵਿੱਚ vitamin C, D, E, K, protein, even ਇਹਦੇ ਵਿੱਚ ਸਰ ਆਇਰਨ ਡੈਫੀਸ਼ੀਐਂਸੀ ਰਿਕਵਰ ਕਰਨ ਦੀ। ਹਰ ਵਾਰ ਦੀ ਤਰ੍ਹਾਂ ਮੇਰੇ ਫੇਵਰੇਟ ਫਰੂਟ ਤਾਂ ਹੁਣ ਇਹ ਬਣ ਗਏ ਹੋਏ ਆ ਸਰ, ਅਵੋਕੈਡੋ, ਬਲੂਬੇਰੀ, ਸਟ੍ਰਾਬੇਰੀ, ਨਾਲ ਅਸੀਂ ਅਨਾਰ ਰੱਖਿਆ ਸੀ।
ਠੀਕ ਹੋ ਗਿਆ ਜੀ,
ਤੁਸੀਂ ਹੁਣੇ ਕਮਜ਼ੋਰੀ ਦੀ ਗੱਲ ਕੀਤੀ।
ਤੇ ਕਮਜ਼ੋਰੀ ਕਰਕੇ ਸਰ ਉਹ ਇਹ ਵੀਕੋਨਿਲ ਲੈ ਸਕਦੇ ਹੈਗੇ ਆ। ਹਾਂ, ਵੀਕੋਨਿਲ ਲੈਣ, ਫਿਰ ਵੀ ਲੱਗਦਾ ਕਿ ਜਿਵੇਂ ਹਾਰਮੋਨ ਇੰਬੈਲੈਂਸ ਹੁੰਦੇ ਆ ਸਰ, ਉਹਨਾਂ ਨੇ ਇਹ ਹਾਰਮੋਨ ਪਾਊਡਰ, ਹਾਰਮੋਨ ਪ੍ਰੋ, ਉਹਨਾਂ ਨੇ ਸੋਚੇ ਸਮਝੇ ਬਿਨਾਂ ਇਹ ਹਾਰਮੋਨ ਪਾਊਡਰ ਲੈ ਲੈਣ, ਨਾਲ ਉਹ ਲੈਣ ਸੁਭਾਗਿਆ ਸਰ, ਇਹ ਦੋਨਾਂ ਦੇ ਇਨਟੇਕ ਦੇ ਨਾਲ ਉਹਨਾਂ ਦਾ ਕੰਮ ਲਾਜ਼ਮੀ ਵਿਦ ਇਨ ਅ ਮੰਥ ਹੋ ਜਾਣਾ। ਕਿਉਂਕਿ ਅਸੀਂ ਸਰ ਇਹਨਾਂ ਦੀ ਹੀ ਗੱਲ ਨਹੀਂ ਕਰਦੇ। ਲਾਸਟ ਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹਾਂਗੀ ਸਰ, ਮੇਰੇ ਕੋਲ ਤਾਂ ਫੋਰਨ ਤੋਂ ਇਦਾਂ ਦੀ ਕਾਲ ਆਉਂਦੀ ਹੈ ਅਕਸਰ ਕਿ ਮੈਡਮ, ਸਾਡੀ 50 ਏਜ ਹੋ ਗਈ ਹੈ, ਬੱਚੇ ਸਾਡੇ ਦੋ ਹੈਗੇ ਆ, ਉਹ ਸੰਭਲ ਗਏ ਆ, ਹੁਣ ਅਸੀਂ ਇਕੱਲੇ ਇਕੱਲੇ ਫੀਲ ਕਰਦੇ ਆ ਤੇ ਅਸੀਂ ਇੱਕ ਬੱਚਾ ਹੋਰ ਲੈਣਾ।
ਅੱਛਾ,
ਸਰ ਦੇਖੋ, ਉਹ ਕਹਿੰਦੇ ਕਿ ਮੈਮ, ਅਸੀਂ ਰਿਟਾਇਰ ਹੋ ਗਏ ਆ, ਹੁਣ ਸਾਡਾ ਦਿਲ ਨਹੀਂ ਲੱਗਦਾ, ਸਾਨੂੰ ਇੱਕ ਬੱਚਾ ਹੋਰ ਚਾਹੀਦਾ ਹੈ। ਇਸ ਕੇਸ ਦੇ ਵਿੱਚ ਪੇਸ਼ੈਂਟ ਮੈਨੂੰ ਕਿਉਂ ਕਾਲ ਕਰਦੇ ਆ? ਕਿਉਂਕਿ ਉਹਨਾਂ ਨੂੰ ਕੁਝ ਉਮੀਦ ਹੈ, ਤਾਂ ਹੀ ਕਾਲ ਕਰਦੇ ਆ ਨਾ ਸਰ। ਇਦਾਂ ਇਦਾਂ ਦੇ ਪੇਸ਼ੈਂਟ ਤਾਂ 50 ਟੂ 60 ਬਿਟਵੀਨ ਵੀ ਮੇਰੇ ਕੋਲੋਂ ਬੜਾ ਈਜ਼ੀਲੀ ਕਨਸੀਵ ਕਰਦੇ ਆ।
ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਅੱਜ ਸਮਝ ਆਈ ਹੈ ਸਾਨੂੰ ਕਿ ਕਿਸ ਤਰੀਕੇ ਨਾਲ ਅਸੀਂ ਵਾਈਟ ਨੂੰ ਅਵੋਇਡ ਕਰਕੇ ਲਾਈਟ ਨੂੰ ਅਡਾਪਟ ਕਰਨਾ ਹੈ। ਇਹ ਸਾਰੀਆਂ ਚੀਜ਼ਾਂ ਲਾਈਟ ਨੇ, ਰੋਸ਼ਨੀ ਨੇ, ਚਾਹੇ ਇਹਨੂੰ ਵੈਸੇ ਵੀ ਲਾਈਟ ਨੇ ਔਰ ਰੋਸ਼ਨੀ ਦੇ ਪ੍ਰਤੀਕ ਵੀ ਨੇ। ਔਰ ਉਮੀਦ ਕਰਦਾ ਹਾਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਉਡੀਕ ਹੈ ਹਰ ਦੀਵਾਲੀ ਦੇ ਉੱਤੇ ਕਿ ਅਸੀਂ ਔਰ ਸਾਡਾ ਪਰਿਵਾਰ ਵਧੇਗਾ, ਸਾਡਾ ਪਰਿਵਾਰ ਅੱਗੇ ਵਧੇਗਾ, ਸਾਡਾ ਵੰਸ਼ ਅੱਗੇ ਵਧੇਗਾ, ਸਾਡੀਆਂ ਜਿਹੜੀਆਂ ਜਵਾਕ ਵਾਲੀਆਂ ਕਿਲਕਾਰੀਆਂ ਹੈਗੀਆਂ ਨੇ, ਜਵਾਕ ਵਾਲੀ ਕਲੀ ਹੈਗੀ ਹੈ, ਸਾਡੇ ਘਰ ਦੇ ਵਿੱਚ ਵੀ ਖਿੜੇਗੀ, ਖੁਸ਼ਬੂ ਅਸੀਂ ਜ਼ਰੂਰ ਲਵਾਂਗੇ। ਪਰ ਉਹ ਕਾਮਯਾਬ ਨਹੀਂ ਹੋ ਰਹੇ ਪਿਛਲੇ ਕਈ ਸਾਲਾਂ ਤੋਂ। ਇਸੇ ਕਰਕੇ ਹਰਮੀਤ ਜੀ ਨੇ ਜਿਹੜਾ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ avoid white, adopt light. So video ਦੇਖਣ ਤੋਂ ਬਾਅਦ ਫਿਰ ਵੀ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਤੁਸੀਂ ਦੂਰ ਕਰ ਸਕਦੇ ਹੋ। ਫਿਲਹਾਲ ਹਰਮੀਤ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਡੂੰਘੀ ਜਾਣਕਾਰੀ ਤੁਹਾਡੇ ਕੋਲ ਹਰ ਚੀਜ਼ ਦੀ ਅਵੇਲੇਬਲ ਹੈਗੀ ਹੈ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir ਤੁਹਾਡਾ ਵੀ, ਔਰ ਮੇਰੇ ਦਰਸ਼ਕ ਵੀ ਫੋਲੋ ਕਰਨ, ਦਿੱਤੇ ਗਏ ਨੰਬਰਾਂ ਤੇ ਸਾਨੂੰ ਉਹ ਸੰਪਰਕ ਕਰਨ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।